ਵੇ ਪੜ੍ਹ ਲਈ, ਨਾਲੇ ਪੰਚਾਇਤ ਵੀ ਤੇਰੀ ਟੋਟਲੀ ਚੈੱਕ ਮੈਂ ਕਰ ਲਈ। ਉਹ ਕਾਲਜ ਬੰਦ ਹੋ ਗਿਆ, ਨਾਕੇ ਲਾਏ ਪੱਕੇ ਵੇ। ਆ ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ ਧੱਕੇ ਵੇ, ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ ਧੱਕੇ ਵੇ, ਆਲੂ ਵਾਂਗ ਛਿੱਲ ਦੇਣਗੇ। ਉਹ ਵੱਜਦਾ ਏ ਤੂੰ ਵੀ ਵੈਲੀ, ਉਹ ਵੀ ਨੇ ਫੁੱਟ ਪੁਰਾਣੇ, ਹੀਰੇ ਨੇ ਅੱਗ ਦੀਆਂ ਨਾਲਾਂ, ਮੁੰਡੇ ਠੇਕੇ ਜਾਂ ਥਾਣੇ। ਉਹ ਵੱਜਦਾ ਏ ਤੂੰ ਵੀ ਵੈਲੀ, ਉਹ ਵੀ ਨੇ ਫੁੱਟ ਪੁਰਾਣੇ, ਹੀਰੇ ਨੇ ਅੱਗ ਦੀਆਂ ਨਾਲਾਂ, ਮੁੰਡੇ ਠੇਕੇ ਜਾਂ ਥਾਣੇ। ਭੁੱਲਦੀ ਉਹ ਨਾਲ ਲੜਾਈ ਹਰ ਥਾਂ ਤੇ ਪੱਟੇ ਵੇ, ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ ਧੱਕੇ ਵੇ, ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ ਧੱਕੇ ਵੇ, ਆਲੂ ਵਾਂਗ ਛਿੱਲ ਦੇਣਗੇ। ਉਹ ਟਲ ਜਾ ਤੂੰ ਜੱਸੀ ਵਾਲਿਆ, ਇੱਕੋ ਆ ਮਿੰਨਤ ਵੇ ਮੇਰੀ, ਟੈਨਸ਼ਨ ਵਿੱਚ ਅੱਧੀ ਹੋਈ, ਸੌਂਹ ਲੱਗੇ ਜਾਨ ਵੇ ਤੇਰੀ। ਉਹ ਟਲ ਜਾ ਤੂੰ ਜੱਸੀ ਵਾਲਿਆ, ਇੱਕੋ ਆ ਮਿੰਨਤ ਵੇ ਮੇਰੀ, ਟੈਨਸ਼ਨ ਵਿੱਚ ਅੱਧੀ ਹੋਈ, ਸਹੁੰ ਲੱਗੇ ਜਾਨ ਵੇ ਤੇਰੀ। ਉਹ ਰੱਖ ਦੇ ਤਿੰਨ ਸੌ ਪੰਦਰਾਂ ਪਿਸਟਲ ਤੂੰ ਰੱਖੇ ਵੇ, ਹਾਂ ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ ਧੱਕੇ ਵੇ, ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ ਧੱਕੇ ਵੇ, ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ, ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ, ਉਹ ਆਲੂ ਵਾਂਗ ਛਿੱਲ ਦੇਣਗੇ ਝੰਡਿਆਂ ਦੇ, ਉਹ ਆਲੂ ਵਾਂਗ ਛਿੱਲ ਦੇਣਗੇ। ਤਾੜੀ ਦੀ ਆਵਾਜ਼ ਨਹੀਂ ਆਈ। Thank you so much, thank you, thank you.
ਸੋ ਜੀ ਧਰਮਾ ਜੀ, ਪੀਰ ਬਾਬਾ ਪੀਰਾਂ ਸਾਹਿਬ ਜੀ ਕਹਿੰਦੇ, ਪੀਰ ਬਾਬਾ ਪੀਰਾਂ ਸਾਹਿਬ ਦੇ ਦਰਬਾਰ ਦੇ ਇਕੱਠ ਸੋਹਣਾ, ਬਾਬੇ ਦੀ ਸੇਜ ਸਜੀ ਏ ਫੁੱਲਾਂ ਦੀ ਸੇਜ ਉੱਤੇ। ਬਾਬੇ ਦੇ ਦਰਬਾਰ ਤੇ ਸੰਗਤ ਪੰਗਤ 'ਚ ਬਹਿ ਕੇ ਲੰਗਰ ਛਕਦੀ, ਖੁਸ਼ੀ ਦੇ ਮੌਕੇ ਤੇ ਛਕਦੀ ਏ ਮੇਜ਼ ਉੱਤੇ। ਚੰਗੇ ਮਾਪੇ ਮੁੰਡੇ ਕੁੜੀ ਵਿੱਚ ਗੁਣ ਵੇਂਹਦੇ, ਬਹੁਤਾ ਜਾਂਦੇ ਨਹੀਂ ਦਾਜ ਦੇ ਦਹੇਜ ਉੱਤੇ। ਤੇ ਕਲਾਕਾਰੀ ਵਿੱਚ ਕੀਤੀਆਂ ਮਿਹਨਤਾਂ ਦਾ ਪੈਂਦਾ ਗੁਰਦਾਸ ਸੰਧੂਆ ਮੁੱਲ ਸਟੇਜ ਉੱਤੇ, ਪੈਂਦਾ ਗੁਰਦਾਸ ਸੰਧੂਆ ਮੁੱਲ ਸਟੇਜ ਉੱਤੇ। ਕਹਿੰਦੇ ਉਹ ਕੰਮ ਦਾ ਡੱਕਾ ਨਹੀਂ ਤੋੜਦੀ ਜਿਹੜੀ ਪੇਕਿਆਂ ਤੋਂ ਲਿਆਈ ਲੋਹੜਿਆਂ ਦਾ ਦਾਜ ਹੋਵੇ। ਕੈਲੀਫੋਰਨੀਆ ਆਪਣੀ ਕੀ ਰੀਸ ਕਰੂ ਜੇ ਕਿਤੇ ਨਸ਼ਿਆਂ ਤੋਂ ਮੁਕਤ ਆ ਪੰਜਾਬ ਹੋਵੇ। ਕਲਾਕਾਰ ਦੀ ਭੂਤ ਨਹੀਂ ਭੁਲਾ ਦਿੰਦੇ ਜਦੋਂ ਮਾੜੀ ਸਾਉਣ ਤੇ ਮਾੜੇ ਵੱਜਦੇ ਸਾਜ਼ ਹੋਵੇ। ਚੰਗੇ ਭਲੇ ਸਾਜੀਆਂ ਨਵਾਜੀਆਂ ਨੂੰ ਸਾਉਣ ਵਾਲੇ ਨੂੰ ਉਹ ਕਲਾਕਾਰ ਬਾਣੀ ਪਾਈ ਫਿਰਦਾ ਜਿਹਨੇ ਖੁਦ ਨਾ ਕੀਤਾ ਰਿਆਜ਼ ਹੋਵੇ। ਗਊ ਗਰੀਬ ਤੀਜਾ ਕਿਸਾਨ ਨੂੰ ਮਿਲੂ ਇਨਸਾਫ ਕਿੱਥੋਂ, ਜਿੱਥੇ ਲੰਡੇ ਦੇ ਲੁੱਚਿਆਂ ਦਾ ਰਾਜ ਹੋਵੇ। ਕਹਿੰਦੇ ਉਸ ਨਗਰ ਦੀ ਰਾਖੀ ਕੌਣ ਕਰੂ ਜਿਸ ਨਗਰ ਦਾ ਮੁਖੀ ਖੁਦ ਜਨਾਨੀ ਬਾਜ ਹੋਵੇ। ਲੱਕੀ ਸ਼ਾਹ ਧੀਆਂ ਦਾ ਦੀ ਬੜੀ ਕੋਈ ਚੜਨ ਜੱਗ ਤੇ ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ, ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ। ਇਹ ਬਣਾਈਆਂ ਵੀ ਆਪਾਂ ਹੀ ਬਣਾਈਆਂ। ਕਹਿੰਦੇ ਅੰਗਰੇਜ਼ਾਂ ਨੇ ਕਾਢ ਕੱਢੀ, ਹੇਠਾਂ ਰੇਲ ਚਲਾਈ, ਉੱਤੇ ਜਹਾਜ਼ ਵੱਖਰਾ। ਅੰਗਰੇਜ਼ਾਂ ਨੇ ਕਾਢ ਕੱਢੀ, ਹੇਠਾਂ ਰੇਲ ਚਲਾਈ, ਉੱਤੇ ਜਹਾਜ਼ ਵੱਖਰਾ। ਪੰਜਾਬੀਆਂ ਨੇ ਕਾਢ ਕੱਢੀ, ਇੱਕ ਧੀ ਦਿੰਦੇ ਤੇ ਦੂਜਾ ਦਾਜ ਵੱਖਰਾ, ਇੱਕ ਧੀ ਦਿੰਦੇ ਦੂਜਾ ਦਾਜ ਵੱਖਰਾ। ਸੋ ਨਾਲ ਹੀ ਆਜੋ ਜੀ। ਓਕੇ ਜੀ। ਲੋਕ ਸਾਡੇ ਸਿਆਣੇ ਬਜ਼ੁਰਗਾਂ ਦੀਆਂ ਕਹੀਆਂ ਕਥੀਆਂ ਹੋਈਆਂ ਗੱਲਾਂ, ਜਦੋਂ ਬਜ਼ੁਰਗ ਖੁੰਡਾਂ ਤੇ ਬਹਿ ਕੇ ਕੋਈ ਚਰਚਾ ਕਰਦੇ ਆ, ਸਾਡੇ ਗੀਤਕਾਰ ਉਸ ਚਰਚਾ ਨੂੰ ਗੀਤਾਂ 'ਚ ਪਰੋ ਕੇ ਇੱਕ ਲੋਕ ਤੱਥ ਦਾ ਦਰਜਾ ਦੇ ਦਿੰਦੇ ਆ। ਸੋ ਲੋਕ ਤੱਥ ਬੀਬਾ ਮੈਂਡੀ ਕਰੂਗਾ ਜੀ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ ਪ੍ਰਧਾਨ ਲੱਖੇ ਵੀਰੇ ਦਾ, ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਵਧੀਆ ਸਾਊਂਡ। ਪ੍ਰਧਾਨ ਲਖਵਿੰਦਰ ਧਨੋਆ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ thank you so much. ਸੋ ਪੇਸ਼ ਹੈ ਜੀ ਲੋਕ ਤੱਥ, ਕੁਝ ਸੱਚੀਆਂ ਗੱਲਾਂ, ਸਿਆਣਿਆਂ ਦੇ ਕੱਢੇ ਹੋਏ ਤੱਥ। ਸੋ ਕੀ ਲਿਖਿਆ ਹੈ?
ਓਕੇ ਓਕੇ।
ਹੋ ਬੁੱਢੇ ਮਾਪਿਆਂ ਦੀ ਦਿਲੋਂ ਸੇਵਾ ਕਰੀਏ, ਆ ਰਾਹ ਦੇ ਰੋੜੇ ਨੂੰ ਚੁੱਕ ਪਾਸੇ ਧਰੀਏ, ਮਾੜਾ ਵੇਖ ਕਿਸੇ ਨੂੰ ਨਾ ਰੋਬ ਝਾੜੀਏ, ਝਾੜੀਏ। ਆ ਮਾੜਾ ਵੇਖ ਕਿਸੇ ਨੂੰ ਨਾ ਰੋਬ ਝਾੜੀਏ, ਝਾੜੀਏ। ਆ ਸੂਰ ਨਾ ਕਹਾਈਏ ਜੀ ਗਰੀਬ ਲੁੱਟ ਕੇ।